ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਕੀ ਹਾਲ ਨੇ? ਸਵਾਗਤ ਹੈ ਬਾਈ ਤੁਹਾਡੇ ਆਪਣੇ ਚੈਨਲ SOHI VLOGS 5041 ਤੇ। ਤੇ ਨਵੀਂ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆ ਗਏ ਜੀ ਖੂਹ ਵਾਲੀ ਮੋਟਰ ਤੇ। ਟਾਈਮ ਵੱਜ ਗਏ ਸ਼ਾਮ ਦੇ ਜੀ 5:15। ਕੱਦੂਆਂ ਦੀ ਗਡਾਈ ਚੱਲਦੀ ਹੈ। ਕਣਕ ਵੱਢ ਕੇ ਆਪਾਂ ਨੇ ਕੱਦੂ ਬੀਜਿਆ ਤੇ ਕੱਦੂਆਂ ਲਾਇਆ ਹੈ 7 ਵਿੱਘੇ ਥਾਂ, ਬਾਕੀ ਪੇਠਾ 8-9 ਕੁ ਵਿੱਘੇ ਥਾਂ ਲਗਭਗ ਪੇਠੇ ਦਾ ਜੀ। ਤੇ ਕੱਦੂਆਂ ਦੀ ਗਡਾਈ ਚੱਲ ਰਹੀ ਹੈ, ਸਵੇਰੇ ਸ਼ਾਮ ਕਰਦੇ ਆ। ਹੁਣੇ ਆਇਆ ਰਾਜੂ ਨੇ ਆ ਕੇ ਵੱਟ ਗੁੱਡੀ ਇੱਕ, 4:30 ਵਜੇ ਆਇਆ ਸੀ ਰਾਜੂ ਤੇ ਮੈਂ ਹੁਣ ਆਇਆ। ਸਵੇਰੇ ਦੁਪਹਿਰੇ ਅਸੀਂ ਤਕਰੀਬਨ 1 ਕੁ ਵਜੇ ਇੱਥੋਂ ਗਏ ਹਾਂ। ਰੋਜ਼ ਗੁੱਡਦੇ ਆ, ਥੋੜ੍ਹੀਆਂ ਬਹੁਤੀਆਂ ਖਾਲੀਆਂ ਗੁੱਡੀਆਂ ਜਾਂਦੀਆਂ ਨੇ। ਦਿਨ 'ਚ ਧੁੱਪ ਬਹੁਤ ਹੁੰਦੀ ਹੈ, ਦਿਨ 'ਚ ਗਰਮੀ ਬਹੁਤ ਆ, ਧੁੱਪ ਬਹੁਤ ਆ, ਲੋ ਚੱਲਦੀ ਹੈ ਤੇ ਗਡਾਈ ਕਰੀ ਜਾਂਦੇ ਨਾਲ ਹੁੰਦੇ। ਤੇ ਕੰਮ ਇਹ ਵਧੀਆ ਲੱਗਦਾ ਸਾਨੂੰ, ਕਈ ਸਾਲ ਦੇ ਲਗਾਤਾਰ ਆਪਾਂ ਕੱਦੂ ਲਾ ਰਹੇ ਹਾਂ। ਪੇਠੇ ਦਾ ਇਸ ਵਾਰੀ ਪਹਿਲੀ ਵਾਰ ਤਜਰਬਾ ਕਰਨਾ ਆਪਾਂ ਨੇ। ਆਹ ਵੀ ਸਾਰਾ ਖੇਤ ਪੇਠੇ ਦਾ ਹੀ ਹੈ ਤੇ ਆਹ ਵੀ ਸਾਰੀਆਂ ਬੇਲਾਂ ਪੇਠੇ ਦੀਆਂ ਨੇ, ਆਹ ਖਾਲੀ ਤੋਂ ਪਰਲੇ ਪਾਸੇ ਤੇ ਆਹ ਖਾਲੀ ਤੋਂ ਇੱਧਰਲੇ ਪਾਸੇ ਹੈਗਾ ਕੱਦੂ, ਸੜਕ ਤੱਕ, ਉਹ ਪੁਲੀ ਤੱਕ ਕਹਿ ਲਓ। ਤੇ ਕੱਦੂ ਤਕਰੀਬਨ ਆਪਣਾ ਇਹ 1 ਮਹੀਨੇ ਦਾ ਹੋ ਗਿਆ। 26 ਅਪ੍ਰੈਲ ਨੂੰ ਆਪਾਂ ਲਾਤਾ ਸੀ। ਪੇਠਾ ਲਾਇਆ ਆਪਾਂ ਨੇ 3 ਮਈ ਨੂੰ। ਪੇਠਾ ਥੋੜ੍ਹਾ ਜਿਹਾ ਲੇਟ ਹੋ ਗਿਆ ਸੀਗਾ। ਉਹ ਖੇਤਾਂ, ਦੋਨਾਂ ਖੇਤਾਂ ਦੇ ਵਿੱਚ ਟਾਂਡੀ ਸੀ ਬੀਜੀ ਹੋਈ, ਟਾਂਡੀ ਕਰਕੇ ਕਣਕ ਲੇਟ ਵੱਢੀ, ਲੇਟ ਬੀਜੀ ਤੇ ਲੇਟ ਵੱਢੀ। ਤੇ ਫਿਰ ਉਹ 550 ਕਣਕ ਬੀਜੀ ਤੀ ਦੋਨੇ ਪਾਸੇ ਪੇਠੇ ਵਾਲੇ ਥਾਵੇਂ, ਤੇ ਉਹ ਆਪਾਂ ਨੇ ਲੇਟ ਪੇਠਾ ਹੋ ਗਿਆ। ਤਜਰਬਾ ਕਰਨਾ ਪੇਠੇ ਦਾ ਪਹਿਲੀ ਵਾਰੀ 2 ਕੁ ਏਕੜਾਂ ਦਾ ਲਗਭਗ ਲਾ ਕੇ, ਤੇ ਕੱਦੂ ਦਾ ਆਪਾਂ ਪਿਛਲੇ ਕਈ ਸਾਲਾਂ ਤੋਂ ਲਾਉਂਦੇ ਆ ਰਹੇ ਹਾਂ। ਤੇ ਆਹ ਖਾਲੀ ਰਹਿ ਗਈ ਗੁੱਡਣ ਤੋਂ ਤੇ ਇੱਕ ਵੱਟ ਆ ਰਹਿ ਗਈ। ਇਸ ਵਾਰੀ ਥੋੜ੍ਹਾ ਜਿਹਾ ਦੂਜੇ ਸਾਲ ਲੱਗੇ ਨੇ ਆ ਖੇਤ 'ਚ, ਤਾਂ ਕਰਕੇ ਥੋੜ੍ਹਾ ਜਿਹਾ ਗਧੇ ਬੇਲ ਦਾ ਨਦੀਨ ਜਿਹਾ ਜ਼ਿਆਦਾ ਹੋਇਆ ਤੇ ਪੇਠੇ ਦੇ ਵਿੱਚ ਨਹੀਂ ਹੈਗਾ ਨਦੀਨ। ਉਹ ਖੇਤ 'ਚ ਪਹਿਲੀ ਵਾਰ ਲੱਗਿਆ ਸਬਜ਼ੀ। ਇਹਦੇ ਵਿੱਚ ਜਿਹੜੀ ਦਿਖ ਰਹੀ ਹੈ ਤੁਹਾਨੂੰ ਕਣਕ ਤਾਂ ਹੈਗੀ ਹਰੀ ਹੋਈ ਹੋਈ, ਬਾਕੀ ਨਦੀਨ ਨਹੀਂ ਹੈਗਾ ਕੋਈ ਵੀ। ਆਹ ਪੇਠਾ ਦੇਖ ਲਓ, ਪੇਠਾ ਵੀ ਲਗਭਗ ਮੰਨ ਲਓ ਵੀ ਮਹੀਨੇ ਤੋਂ ਥੋੜ੍ਹਾ ਜਿਹਾ ਘੱਟ ਹੈ ਤੇ ਇਹਦੇ ਵਿੱਚ ਨਦੀਨ ਕੋਈ ਨਹੀਂ। ਇਹ ਪਹਿਲੇ ਸਾਲ ਲੱਗੀ ਆ ਖੇਤ ਵਿੱਚ ਸਬਜ਼ੀ, ਇਹਦੇ ਵਿੱਚ ਤੇ ਉਹਦੇ ਵਿੱਚ। ਤੇ ਇੱਧਰਲੇ ਪਾਸੇ ਕੱਦੂ ਤੇ ਦੂਜਾ ਸਾਲ ਹੋ ਗਿਆ ਤੇ ਉਸ ਕਰਕੇ ਮਾੜਾ ਮੋਟਾ ਨਦੀਨ ਉਹਦੇ ਵਿੱਚ ਹੋ ਗਿਆ ਸੀ, ਪਰ ਫਿਰ ਵੀ ਆਪਾਂ ਕੱਦੂ ਨੂੰ ਗੁੱਡ ਦਿੰਦੇ ਹੁੰਦੇ ਆ। ਪਿਛਲੇ ਸਾਲ ਵੀ ਗੁੱਡਤਾ ਸੀ, ਕਣਕ ਹਰੀ ਜ਼ਿਆਦਾ ਹੋ ਗਈ ਸੀ, ਕਣਕ ਗਿਰ ਜਾਂਦੀ ਹੈ ਤਾਂ ਕਣਕ ਵੱਢਣ ਵੇਲੇ ਮਸ਼ੀਨ ਨਾਲ ਘਿਰ ਜਾਂਦੀ ਹੈ, ਉਸ ਕਰਕੇ ਥੋੜ੍ਹਾ ਜਿਹਾ ਬੁਰਾ ਲੱਗਦਾ। ਤੇ ਆਪਾਂ ਨੇ ਇੱਕਣ ਸਾਫ਼ ਹੋ ਜਾਣਗੇ ਬਸ। ਹੁਣ ਇਹਨਾਂ ਦੀ ਮਿਹਨਤ ਥੋੜ੍ਹੀ ਜਿਹੀ ਹੋਰ ਰਹਿ ਗਈ ਬਸ। ਅੱਜ ਅਸੀਂ ਆਹ ਕੰਮ ਖਤਮ ਕਰ ਦਾਂਗੇ ਗਡਾਈ ਦਾ। ਤੇ ਇੱਕ ਖਾਲੀ ਆਹ ਰਹਿ ਗਈ, ਇੱਕ ਉਹ ਖਾਲੀ, ਦੋ।
ਤੇ ਇੱਕ ਖਾਲੀ ਆ ਰਹਿ ਗਈ, ਤਿੰਨੇ ਖਾਲੀਆਂ ਰਹਿ ਗਈਆਂ। ਹੁਣ ਇਹ ਆਪਾਂ ਗੁੱਡ ਦੇਣੀਆਂ ਨੇ ਤੇ ਫੇਰ ਇਹਦੇ ਵਿੱਚ ਫੇਰਾਂਗੇ ਹੁਣ ਤਰਫਾਲੀ। ਤਰਫਾਲੀ ਫੇਰ ਕੇ DAP ਪਾਵਾਂਗੇ ਤੇ ਯੂਰੀਆ ਇਹਦੇ ਵਿੱਚ ਆਪਾਂ ਪਾਉਂਦੇ ਨਹੀਂ ਹੈਗੇ, ਕਿਉਂਕਿ ਚੌੜੇ ਪੱਤੇ ਵਾਲੀਆਂ ਜਿਹੜੀਆਂ ਵੀ ਫਸਲਾਂ ਨੇ ਜਾਂ ਕਹਿ ਲਓ ਸਬਜ਼ੀਆਂ ਨੇ, ਉਹਨਾਂ ਨੂੰ ਨਾਈਟ੍ਰੋਜਨ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ। ਉਹ ਸੂਰਜ ਤੋਂ ਹੀ ਨਾਈਟ੍ਰੋਜਨ ਲੈ ਲੈਂਦੀਆਂ ਨੇ। ਕਦੇ ਨਹੀਂ ਲਾਇਆ ਆਪਾਂ ਨੇ ਯੂਰੀਆ ਕੱਦੂ ਦੀ ਸਬਜ਼ੀ ਨੂੰ, ਜਿਹੜੀ ਕੱਦੂ ਦੀ ਬੇਲਾਂ ਨੂੰ। ਤੇ ਆਪਾਂ ਇਹਦੇ ਵਿੱਚ ਬਸ ਇਹਨੂੰ ਇੱਕ ਵਾਰੀ ਤਰਫਾਲੀ ਦੋ ਵਾਰੀ ਲੰਘਾ ਕੇ ਖਾਲੀ 'ਚ ਸਿੱਟ ਕੇ DAP ਇੱਕ ਬੈਗ ਪਾਵਾਂਗੇ ਪੂਰਾ DAP ਦਾ, ਤੇ ਦੋਨੇ ਪਾਸੇ ਮਿੱਟੀ ਲਾ ਕੇ ਫਿਰ ਪਾਣੀ ਲਾ ਦਿਆਂਗੇ। ਪਰ ਮੌਸਮ ਬਾਹਲਾ ਕੈੜਾ, ਪਹਿਲਾਂ ਅੱਜ ਸਲਾਹ ਸੀ ਵੀ ਅੱਜ ਲਾਵਾਂਗੇ ਆਪਾਂ ਇਹਦੇ ਵਿੱਚ ਤਰਫਾਲੀ ਫੇਰ ਦਾਂਗੇ। ਅੱਜ ਮੈਨੂੰ ਲੱਗਦਾ ਵੀ ਆਹੀ ਗੁੱਡਿਆ ਜਾਊਗਾ, ਇਹੀ ਬਹੁਤ ਆ, ਕਿਉਂਕਿ ਧੁੱਪ ਬਹੁਤ ਆ, ਗਰਮੀ ਬਹੁਤ ਆ। ਗਰਮੀ ਦੇ ਨਾਲ ਨਾਲ ਲੋ ਬਹੁਤ ਚੱਲਦੀ ਆ, ਤੱਤੀ ਹਵਾ ਬਹੁਤ ਚੱਲਦੀ ਆ ਤੇ ਥੋੜ੍ਹਾ ਟਾਈਮ ਕੰਮ ਹੁੰਦਾ ਤੇ ਉਦੋਂ ਬਾਅਦ ਪਾਣੀ ਪੀਂਦੇ ਆ ਜਾ ਕੇ। ਹੁਣ ਵੀ ਮੰਨ ਲਓ ਵੀ 5:30 ਦੇ ਲਵੇ ਟਾਈਮ ਹੋ ਗਿਆ, ਹੁਣ ਵੀ ਹਵਾ ਤੱਤੀ ਆਉਂਦੀ ਆ ਤੇ ਪੱਛੋਂ ਚੱਲਦੀ ਆ ਹੁਣ। ਤੇ ਰਾਜੂ ਵੀ ਗਿੱਲਾ ਪਰਨਾ ਕਰਕੇ ਲੈ ਕੇ ਬਹਿੰਦਾ ਤੇ ਉਹਦਾ ਮੇਰਾ ਖਿਆਲ ਆ ਇੱਕ ਦੋ ਕੁ ਮਿੰਟਾਂ 'ਚ ਹੀ ਸੁੱਕ ਜਾਂਦਾ। ਲੱਗਦੀ ਆ ਧੁੱਪ? ਧੁੱਪ ਲੱਗਦੀ ਆ?
ਚਾਰ ਵਾਰੀ ਪਰਨਾ ਗਿੱਲਾ ਕਰ ਚੁੱਕੇ
<laughs> ਚਾਰ ਵਾਰੀ ਪਰਨਾ ਗਿੱਲਾ ਕਰ ਲਿਆ ਕਹਿੰਦਾ।
4:30 ਵਜੇ ਆਏ।
ਤੇ ਹਰੇਕ ਨੂੰ ਅਲੱਗ-ਅਲੱਗ ਉਹ ਹੁੰਦਾ, ਸਾਨੂੰ ਇਹ ਵਧੀਆ ਫਿੱਟ ਲੱਗਦਾ ਕੰਮ ਸਬਜ਼ੀ ਦਾ। ਤੇ ਕਈ ਵੀਰ ਮੱਕੀ ਬੀਜਦੇ ਨੇ ਕਣਕ ਵੱਢ ਕੇ, ਤੇ ਆਪਾਂ ਨੂੰ ਇਹ ਠੀਕ ਲੱਗਦਾ। ਕਈ ਮੂੰਗੀ ਬੀਜਦੇ ਨੇ, ਫਸਲਾਂ ਸਾਰੀ ਵਧੀਆ ਨੇ, ਪਰ ਆਪੋ ਆਪਣੇ ਫਿੱਟ ਬੈਠਣ ਦੀ ਗੱਲ ਆ। ਪਰ ਆਪਾਂ ਨੂੰ ਇਹ ਫਿੱਟ ਬੈਠਦੀ ਆ ਸਬਜ਼ੀ, ਕਿਉਂਕਿ ਇਹ ਆਪਾਂ ਜੁਲਾਈ ਦੇ ਐਂਡ ਤੱਕ ਤੋੜਾਂਗੇ, ਉਦੋਂ ਬਾਅਦ ਫਿਰ ਆਪਾਂ ਇਹ ਜੀਰੀ ਲਾ ਦਾਂਗੇ ਪੇਠੇ ਵਾਲੀ ਜਗ੍ਹਾ ਤੇ ਵੀ ਤੇ ਆਹ ਕੱਦੂ ਵਾਲੀ ਜਗ੍ਹਾ ਤੇ ਵੀ। ਲਗਭਗ ਇਹ 3-4 ਏਕੜ ਹੈਗੇ ਤੇ ਇਹਦੇ ਵਿੱਚ ਫਿਰ ਆਪਾਂ ਜੀਰੀ ਲਾਵਾਂਗੇ। ਤੇ ਹੁਣ ਕਰ ਦਈਏ ਗਡਾਈ। ਮੈਂ ਵੀ ਖਾਲੀ ਗੁੱਡ ਲਿਆ ਆਪਦੀ, ਰਾਜੂ ਵੀ ਗੁੱਡੀ ਆਉਂਦਾ। ਸੂਰਜ ਹਜੇ ਵੀ ਪੂਰੀ ਧੁੱਪ ਮਾਰਦਾ ਹੈ। ਟਾਈਮ ਤਕਰੀਬਨ 6 ਵੱਜਣ ਵਾਲੇ ਨੇ। ਤੇ ਏਕਣ ਕਿਤੇ ਕਿਤੇ ਸੌਂਫ ਵੀ ਹੈਗੀ ਆ ਮਾੜੀ ਮੋਟੀ ਜੀ, ਜਿਵੇਂ ਉਰੇ ਦੈੜੀ ਜੀ ਆ ਗਈ। ਤੇ ਜਿੱਥੇ ਜ਼ਿਆਦੇ ਹੁੰਦੇ ਨੇ ਕੱਖ ਜਿਹਾ ਬਾਹਰ ਕੱਢ ਦਿੰਦੇ ਆ, ਬਾਕੀ ਤਾਂ ਕਣਕ ਤੇ ਇਕੱਲਾ ਖੁਰਪਾ ਹੀ ਫੇਰਨਾ। ਦੋਨਾਂ ਜਣਿਆਂ ਨੇ ਫੇਰਤਾ ਸੀ 7 ਵਿੱਘੇ 'ਚ ਖੁਰਪਾ। ਮੈਂ ਤਾਂ ਫੇਰ ਵੀ ਘੱਟੇ ਫੇਰਿਆ, ਰਾਜੂ ਨੇ ਇਕੱਲੇ ਨੇ, ਮੰਨ ਲਓ ਵੀ ਤੁਸੀਂ 5 ਵਿੱਘੇ ਤੋਂ, 5 ਵਿੱਘੇ ਇਕੱਲੇ ਨੇ ਗੁੱਡਤਾ ਹੋਊਗਾ ਨਾ, 5 ਵਿੱਘੇ ਥਾਂ ਦੇ ਵਿੱਚ ਇਕੱਲੇ ਨੇ ਖੁਰਪੀ ਫੇਰਤੀ। ਮੈਂ ਤਾਂ ਮਾੜਾ ਮੋਟਾ ਜਿਹਾ ਘੰਟਾ ਕਦੇ ਲਵਾਤਾ, ਕਦੇ 2 ਘੰਟੇ ਲਵਾਤੇ। ਮੈਂ ਤਾਂ ਘੱਟੇ ਲਵਾਇਆ ਥੋੜ੍ਹਾ ਜਿਹਾ, ਗੱਲਾਂ ਬਾਤਾਂ ਮਾਰਨ ਵਾਲਾ ਹੌਸਲਾ ਹੋ ਜਾਂਦਾ ਰਾਜੂ ਨੂੰ ਵੀ ਲੈ ਲਿਆ ਕੰਮ।
ਗਿੱਲਾ ਸੀ।
ਹੂੰ? ਹੈਂ?
ਸੁਬਹ ਪੈਰ ਦਬਦੇ ਸੀ ਖਾਲੀ।
ਸਵੇਰੇ, ਹਾਂ, ਇੰਨੀ ਇੰਨੀ ਧੁੱਪ ਹੈ।
ਖੁਰਪਾ ਨਹੀਂ ਲੱਗਦਾ ਹੈ।
ਜੇ ਆਪਾਂ ਅੱਜ ਨਾ ਗੁੱਡਦੇ ਝੱਟ ਮਾਰ ਕੇ, ਸਵੇਰੇ ਅਸੀਂ ਲਾ ਕੇ 1 ਵਜੇ ਗਏ ਆਪਾਂ ਦੁਪਹਿਰੇ। ਸਵੇਰੇ ਅਸੀਂ ਵਧੀਆ ਝੱਟ ਲਾ ਕੇ ਸੱਤ ਅੱਠ ਖਾਲੀਆਂ ਇਧਰੋਂ ਗੁੱਡ ਗਏ। ਤੇ ਜੇ ਕਿਤੇ ਸਵੇਰੇ ਕੱਲਾ ਗੁੱਡਦਾ ਰਾਜੂ ਤਾਂ ਰਹਿ ਜਾਂਦਾ, ਕੱਲ੍ਹ ਨੂੰ ਖੁਰਪਾ ਨਹੀਂ ਸੀ ਲੱਗਣਾ। ਹੁਣ ਇਹਨੂੰ ਅੱਜ ਦੀ ਰਾਤ ਨਿਕਲ ਜੂਗੀ, ਕੱਲ੍ਹ ਨੂੰ ਪਾਣੀ ਲਾਵਾਂਗੇ ਤੇ ਦੇਖਾਂਗੇ ਤਰਫਾਲੀ ਫੇਰ ਕੇ। ਪਹਿਲਾਂ ਇਹ ਤਰਫਾਲੀ ਫਿਰੀ ਗਈ, ਫਿਰ ਤਾਂ ਜਿਹੜੀ ਵਿਚਲੀ ਖਾਲੀ ਦੇ ਵਿੱਚ ਕਿਤੇ ਕਿਤੇ ਕਣਕ ਜਾਂ ਜੀਰੀ ਹੋਈ ਹੋਈ ਆ, ਦੋ ਵਾਰੀ ਤਰਫਾਲੀ ਫੇਰ ਕੇ ਇਹਦੇ ਵਿੱਚ ਠੀਕ ਆ ਗਿਆ ਤਾਂ ਫਿਰ ਫੇਰਾਂਗੇ, ਨਹੀਂ ਤੇ ਫਿਰ ਪਾਣੀ ਲਾ ਕੇ ਫੇਰਾਂਗੇ। ਫਿਰ ਇੱਕ ਜ਼ਮੀਨ ਡਾਕਰ ਆ, ਇਹ ਸੁੱਕ ਜਾਂਦੀ ਹੈ, ਫਿਰ ਇਹਨੂੰ ਖੁਰਪਾ ਨਹੀਂ ਲੱਗਦਾ ਹੈਗਾ। ਤੇ ਹੁਣ ਬਸ ਇੰਨੇ ਇੰਨੇ ਕੁ ਟੋਟੇ ਰਹਿ ਗਏ, ਇੱਕ ਖਾਲੀ ਉਹ ਪਰਲੇ ਪਾਸੇ ਦੋ ਵੱਟਾਂ ਰਹਿ ਗਈਆਂ, ਬਸ ਉਹ ਕੱਢ ਕੇ ਅੱਜ ਅਸੀਂ ਕੰਮ ਕੱਦੂਆਂ ਦੀ ਗਡਾਈ ਦਾ ਕੰਮ ਕਰ ਦਾਂਗੇ ਖਤਮ। ਉਦੋਂ ਬਾਅਦ ਰਹਿ ਜੂਗਾ ਮਿੱਟੀ ਲਾਉਣ ਦਾ। ਤੇ ਹੁਣ ਕੱਢਦੀ ਆ, ਹੁਣ ਮਾੜਾ ਜਿਹਾ ਮੌਸਮ ਠੰਡਾ ਹੁੰਦਾ ਜਾ ਰਿਹਾ, ਤਕਰੀਬਨ 6 ਵੱਜਣ ਵਾਲੇ ਨੇ ਹੁਣ। ਤੇ ਹੁਣ ਤੱਕ ਬਹੁਤ ਜ਼ਿਆਦਾ ਧੁੱਪ ਸੀ, ਸਵੇਰੇ ਫਿਰ ਵੀ ਠੀਕ ਹੁੰਦਾ। ਦੁਪਹਿਰੇ ਅਸੀਂ 1 ਵਜੇ ਗਏ ਹਾਂ, 1 ਵਜੇ ਤੱਕ ਫਿਰ ਵੀ ਠੀਕ ਸੀ ਕੁਛ। ਤੇ ਦੁਪਹਿਰ ਤੋਂ ਬਾਅਦ ਜਾਂ ਦੁਪਹਿਰੇ 5 ਵਜੇ ਤੱਕ ਸੂਰਜ ਦੀ ਧੁੱਪ ਜਿਹੜੀ ਉਹ ਘਟਦੀ ਨਹੀਂ, ਬਹੁਤ ਜ਼ਿਆਦਾ ਧੁੱਪ ਲੱਗਦੀ ਹੈ ਤੇ ਲੋ ਚੱਲਦੀ ਹੈ। ਤੇ ਹੁਣ ਚਲੋ ਆਹ ਨਿਬੇੜਦੀ ਆ ਕੰਮ।
ਪਾਣੀ ਲਾ ਕੇ ਜਦੀ ਫੇਰਨਾ ਪਊ ਤਰਫਾਲੀ।
ਜਿਹੜੇ ਹਿਸਾਬ ਨਾਲ ਧੁੱਪ ਪੈਂਦੀ ਹੈ, ਕਹਿੰਦਾ ਪਾਣੀ ਲਾਉਣ ਸਾਰੇ ਤੇ ਗਿੱਲੇ 'ਚ ਤਰਫਾਲੀ ਫੇਰਾਂਗੇ, ਗਿੱਲੇ 'ਚ ਪਾਣੀ DAP ਪਾ ਕੇ।
ਪੈਰ ਦੁਖਦੇ ਸੀ ਇਸਮੇਂ।
ਸਵੇਰੇ ਤਾਂ ਬਾਹਲੀ ਗਿੱਲੀਆਂ ਸੀਗੀਆਂ, ਪੈਰ ਕੱਟਦਾ ਸੀਗਾ, ਮਤਲਬ ਪੈਰ ਛੱਪਦਾ ਸੀ ਜਦੋਂ ਪੈਰ ਧਰਦੇ ਸੀਗੇ ਉਹ ਖਾਲੀਆਂ 'ਚ। ਆਹ ਖਾਲੀਆਂ 'ਚ ਹੁਣ ਖੁਰਪਾ ਘੱਟ ਲੱਗਣ ਲੱਗ ਗਿਆ ਥੋੜ੍ਹਾ ਜਿਹਾ, ਹੱਥਾਂ ਦੇ ਵਿੱਚ ਲੱਗਣ ਲੱਗ ਗਈ ਮਿੱਟੀ, ਮਤਲਬ ਕਿ ਜਿਹੜੇ ਕੈੜੇ ਡਲੇ ਨੇ ਉਹ ਹੱਥਾਂ ਨੂੰ ਵੀ ਦੱਸਦੇ ਨੇ, ਹੱਥ ਵੀ ਛਿੱਲਿਆ ਜਾਂਦਾ।
ਮਹੀਨਾ ਹੋ ਗਿਆ ਹੋਵੇ ਪਾਣੀ ਲਾਏ।
ਹੈਂ?
ਹੁਣ ਤਾਂ ਐਂ ਲੱਗਦਾ ਜਿਵੇਂ ਮਹੀਨਾ ਹੋ ਗਿਆ ਹੋਵੇ ਪਾਣੀ ਲਾਏ।
ਪਰ ਇਹ ਪਾਣੀ ਛੇਤੀ ਲੱਗ ਜਾਂਦਾ ਹੈ ਧੁੱਪ ਕਰਕੇ, ਤੇ ਉੱਦਾਂ ਵੀ ਪਾਣੀ ਨੂੰ ਬਾਹਲਾ ਟਾਈਮ ਨਹੀਂ ਲੱਗਦਾ ਹੈਗਾ ਇਹਦੇ ਵਿੱਚ ਲਾਉਣ ਨੂੰ, ਕਿਉਂਕਿ ਖਾਲੀਆਂ 'ਚ ਪਾਣੀ ਫੇਰਨਾ ਮੇਰਾ ਖਿਆਲ ਹੈ 2 ਘੰਟਿਆਂ 'ਚ ਕੱਦੂਆਂ 'ਚ, ਘੰਟਾ ਕੁ ਪੇਠੇ 'ਚ ਨਾ, ਸਾਰੇ 2-3 ਘੰਟੇ ਲੱਗਦੇ ਨੇ ਤਿੰਨੇ ਕਿੱਲਿਆਂ 'ਚ ਪਾਣੀ ਫੇਰਨ ਨੂੰ, ਕਿਉਂਕਿ ਖਾਲੀਆਂ 'ਚ ਫੇਰਨਾ ਨਾ ਪਾਣੀ। ਤੇ ਹਜੇ ਤਾਂ ਇਹਦੇ ਉੱਪਰ ਆਪਾਂ ਨੇ ਸਟੰਪ ਕਰੀ ਸੀ, ਤੇ ਉਹਦੇ ਕਰਕੇ 50 ਗ੍ਰਾਮ ਸਟੰਪ ਪਾ ਲੈਣਾ ਇੱਕ ਪੰਪ, ਜਦੋਂ ਆਪਾਂ ਬੀ ਲਾ ਕੇ ਪਾਣੀ ਲਾਉਂਦੇ ਹਾਂ, ਤੇ ਜ਼ਿਆਦਾ ਨਹੀਂ ਪਾਉਣੀ ਚਾਹੀਦੀ, ਫਿਰ ਬੀ ਤੇ ਵੀ ਅਸਰ ਪਾਉਂਦੀ ਹੈ, ਜਰਮੀਨੇਸ਼ਨ ਸਹੀ ਨਹੀਂ ਹੁੰਦਾ। ਦੁਕਾਨਦਾਰ ਨੇ ਤਾਂ ਖੈਰ ਜਿਹਨੇ ਬੀ ਲਿਆਉਣੇ ਆ ਜਿਹਦੇ, ਉਹ ਕਹਿੰਦਾ ਵੀ ਨਾ ਕਰੋ, ਜੇ ਤੁਸੀਂ ਕਰਨੀ ਹੈ ਤਾਂ 50 ml ਪਾ ਕੇ ਢੋਲੀ ਦੀ, ਹੱਥਾਂ ਵਾਲੇ ਪੰਪ ਦੀ ਤੁਸੀਂ ਕਰ ਸਕਦੇ ਹੋ। ਆਪਾਂ ਇੱਕ ਢੋਲੀ ਦੇ ਵਿੱਚ 50 ml ਪਾ ਕੇ ਕਰਦੇ ਹਾਂ ਤੇ ਕੱਖ ਘੱਟ ਹੁੰਦੇ ਨੇ। ਪੇਠੇ ਤਾਂ ਮੈਂ ਤੁਹਾਨੂੰ ਦਿਖਾਇਆ ਜਮੇ ਹੀ ਨਹੀਂ ਹੋਏ। ਇਸ ਵਾਰੀ ਦੋ ਵਾਰੀ ਦੂਜੇ ਸਾਲ ਕੱਦੂ ਲੱਗੇ ਨੇ ਆ ਖੇਤ 'ਚ, ਤਾਂ ਕਰਕੇ ਆ ਮਾੜਾ ਮੋਟਾ ਨਦੀਨ ਹੋ ਗਿਆ। ਤੇ ਜ਼ਿਆਦਾ ਤਾਂ ਕਣਕ ਆ, ਜਿਵੇਂ ਮੈਂ ਪਹਿਲਾਂ ਦੱਸਿਆ, ਤੇ ਸੌਂਫ ਦਾ ਕੋਈ ਕੋਈ ਦੇੜੀ ਆ, ਜਿਵੇਂ ਆਹ ਦੇੜੀ ਜੀ ਸੌਂਫ ਦੀ ਆ ਗਈ, ਇੱਕ ਉਹ ਰਾਜੂ ਦੇ ਮੂਹਰੇ ਉੱਥੇ ਸੌਂਫ ਦੀ ਦੇੜੀ ਆ ਥੋੜ੍ਹੀ ਜਿਹੀ। ਤੇ ਚਲੋ ਕਰ ਲਈਏ ਕੰਮ ਫਿਰ ਆਪਾਂ ਹੁਣ।
ਲਾਤੀ ਫਾਂਟ ਸਿਰੇ ਮੈਂ ਵੀ, ਰਾਜੂ ਨੇ ਥੋੜ੍ਹੀ ਜਿਹੀ ਪਹਿਲਾਂ ਲਾਤੀ, ਬਸ ਉਹ ਖਾਲੀ ਰਹਿ ਗਈ। ਤੇ ਬਸ ਇਹ ਵੀ ਗੁੱਡ ਕੇ ਫਿਰ ਆਪਣਾ ਕੰਮ ਗਡਾਈ ਦਾ ਹੋ ਜੂ ਖਤਮ। ਸੁਖਰਾਜ ਨੇ ਵੀ ਗਡਾਏ ਨੇ ਕੱਦੂ ਤਾਂ, ਹੈਂ? ਸੁਖਰਾਜ ਵਾਲੀ ਕਲਿੱਪ ਵੀ ਬਣਾਈ ਸੀ ਥੋੜ੍ਹੀ ਜਿਹੀ ਪਹਿਲਾਂ, ਉਹ ਵੀ ਵਿੱਚ ਲਾਵਾਂਗੇ ਤੁਹਾਨੂੰ। ਸੁਖਰਾਜ ਪੜ੍ਹਦਾ ਵੀ ਵਧੀਆ ਤੇ ਨਾਲ ਹੁੰਦੇ ਖੇਤੀ ਦਾ ਕੰਮ ਵੀ ਕਰਾ ਦਿੰਦਾ ਮਾੜਾ ਮੋਟਾ ਜਿਹਾ, ਜਿੰਨੇ ਕੁ ਜੋਗਾ ਹੈਗਾ, ਟਾਈਮ ਮਿਲਦਾ। ਸੁਖਰਾਜ ਆ ਗਿਆ, ਕਹਿੰਦਾ ਮੈਂ ਵੀ ਗੁੱਡਣਾ। ਕੱਲ੍ਹ ਵੀ ਸੁਖਰਾਜ ਨੇ ਇੱਕ ਫਾਂਟ ਲਵਾਈ ਸੀ, ਅੱਜ ਫੇਰ ਚੱਕ ਲਿਆ ਖੁਰਪਾ। ਆਨਲਾਈਨ ਕਲਾਸਾਂ ਲੱਗਦੀਆਂ ਨੇ ਇਹਦੀਆਂ, 9 ਵਜੇ ਕਲਾਸ ਸ਼ੁਰੂ ਹੋਣੀ ਹੈ। ਬਸ ਆਹ ਖਾਲੀ ਗਡਾ ਕੇ ਫਿਰ ਇਹ ਜਾਊਗਾ ਤੇ ਅਸੀਂ ਗੁੱਡਦੇ ਰਹਾਂਗੇ। ਸੁਖਰਾਜ ਕਹਿੰਦਾ ਮੈਂ ਵੀ ਗੁੱਡਦਾ। ਇੱਥੋਂ ਪਤਾ ਲੱਗਦਾ ਕਮਾਈ ਦਾ ਵੀ ਕਮਾਈ ਕਿਵੇਂ ਹੁੰਦੀ ਹੈ, ਪੈਸਾ ਕਿਵੇਂ ਬਣਦਾ। ਫਿਰ ਖਰਚਣ ਨੂੰ ਜੀਅ ਨਹੀਂ ਕਰਦਾ, ਨਹੀਂ ਤਾਂ ਕਹਿ ਦਿੰਦੇ ਨੇ ਦੇ ਦੇ ਪਾਪਾ, ਹੈ ਨਹੀਂ ਪਾਪਾ ਪੈਸੇ, ਦੇ ਦੇ ਪਾਪਾ ਪੈਸੇ। ਹਾਂ, ਹਰ ਇੱਕ ਕੰਮ ਆਉਣਾ ਚਾਹੀਦਾ, ਪੜ੍ਹਾਈ ਦੇ ਨਾਲ ਨਾਲ ਜ਼ਰੂਰੀ ਹੈ। ਜਵਾਕਾਂ ਨੂੰ ਕੰਮ ਲਾਇਆ ਕਰੋ ਬਈ, ਹਰ ਇੱਕ ਕੰਮ ਆਉਣਾ ਚਾਹੀਦਾ। ਜੇ ਬਾਹਰ ਵੀ ਜਾਣਾ ਤਾਂ ਵੀ ਉੱਥੇ ਜਵਾਕ ਤਾਂ ਹੀ ਕੰਮ ਕਰਨਗੇ ਜੇ ਇੱਥੇ ਕੰਮ ਕਰਦੇ ਹੋਣਗੇ। ਕੰਮ ਹਰੇਕ ਜਗ੍ਹਾ ਕਰਨਾ ਪੈਣਾ। ਤੇ ਮੰਤਰੀਆਂ ਵਾਂਗੂ ਫਿਰ ਕਹਿ ਸਕਦਾ ਸੁਖਰਾਜ ਵੀ ਮੈਂ ਆਹ ਵੀ ਕੀਤਾ, ਉਹ ਵੀ ਕੀਤਾ, ਸਾਰੇ ਕੰਮ ਮੈਂ ਕੀਤੇ ਨੇ। ਕਿਉਂ ਰਾਜੂ? ਮੈਂ ਕੱਦੂ ਵੀ ਗੁੱਡੇ ਨੇ, ਮੈਂ ਰੇਹ ਵੀ ਕੱਢਿਆ। ਠੀਕ ਹੈ, ਚਲੋ ਗੁੱਡਦਾ ਜਾ ਰਿਹਾ, ਇਹਦਾ ਸਾਫ਼ ਕਰਦਾ ਜਾ ਰਿਹਾ ਖਾਲੀ ਨਾਲ ਰਾਜੂ ਦੇ। ਰਾਜੂ ਨਾਲ ਨਾਲ ਲਈ ਜਾਂਦਾ, ਉਹਨੂੰ ਦੱਸਦਾ ਜਾਂਦਾ ਰਾਜੂ ਵੀ ਇੱਥੋਂ ਐਂ ਕਰ, ਇੱਥੋਂ ਐਂ ਕਰ। ਸਾਰੇ ਬੂਟੇ ਨਖਾਸਲ ਜਿਹੇ ਕਰਦਾ ਜਾਂਦਾ। ਖੁਰਪਾ ਵਾਢਾ ਲਾ ਕੇ ਐਨ ਪੂਰਾ ਚੰਗੀ ਤਰ੍ਹਾਂ ਫੇਰਦਾ। ਕੱਲ੍ਹ ਥੋੜ੍ਹਾ ਜਿਹਾ ਕੱਚਾ ਸੀ, ਕੱਲ੍ਹ ਨਾਲੋਂ ਅੱਜ ਠੀਕ ਹੈ। ਲਓ ਜੀ ਬਾਈ, ਗੁੱਡਿਆ ਗਿਆ। ਕੱਦੂਆਂ ਦੀ ਗਡਾਈ ਹੋ ਗਈ ਤੇ ਆਹ ਸਾਈਡ ਵਾਲੀ ਵੱਟ ਵੀ ਗੁੱਡੀ ਗਈ, ਨਾਲ ਹੁੰਦੇ ਉੱਧਰਲੇ ਪਾਸੇ ਵੀ ਸਾਰੀ ਗਡਾਈ ਦਾ ਕੰਮ ਖਤਮ ਹੋ ਗਿਆ ਤੇ ਸੂਰਜ ਵੀ ਛਿਪ ਗਿਆ। ਟਾਈਮ ਤਕਰੀਬਨ ਵੱਜ ਗਿਆ ਜੀ 7:30 ਤੇ ਹੁਣ ਇਹਦੀ ਤਰਫਾਲੀ ਦਾ ਕੰਮ ਰਹਿ ਗਿਆ ਤੇ ਪੇਠੇ 'ਚ ਵੀ ਤੇ ਕੱਦੂਆਂ 'ਚ ਵੀ ਤਰਫਾਲੀ ਦਾ ਕੰਮ ਰਹਿ ਗਿਆ ਤੇ DAP ਦਾ ਰਹਿ ਗਿਆ, ਉਹ ਕਰਾਂਗੇ ਕੱਲ੍ਹ ਨੂੰ। ਹੁਣ ਘਰੇ ਜਾ ਕੇ ਕੰਮ ਕਰਨੇ ਨੇ, ਟੋਕਾ ਟੋਕਾ ਕਰਨਾ ਤੇ ਸੂਰਜ ਛਿਪ ਗਿਆ ਹੁਣ, ਤੇ ਹੁਣ ਚੱਲਦੇ ਆਂ ਘਰ ਨੂੰ।